ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ 22 ਇੰਚ ਹਿੱਪ ਦੇ ਹਿਸਾਬ ਨਾਲ ਪੈਂਟ ਪਲਾਜ਼ੋ ਦੀ ਕਟਿੰਗ। ਪਹਿਲਾਂ ਆਪਾਂ ਨੇ ਨਿਸ਼ਾਨ ਲਗਾ ਲੈਣੇ ਦੇ, ਜਿੰਨਾ ਆਪਾਂ ਥੱਲੋਂ ਫੋਲਡ ਕਰਨਾ। ਆਪਾਂ 2.5 ਇੰਚ ਦਾ ਨਿਸ਼ਾਨ ਲਗਾਵਾਂਗੇ ਨੀਚੇ ਤੋਂ। ਪਹਿਲਾਂ ਕੱਪੜੇ ਨੂੰ ਬਿਲਕੁਲ ਆਪਾਂ ਸਿੱਧਾ ਕਰਕੇ ਰੱਖ ਲੈਣਾ, ਕਾਨ ਕੂਨ ਕੱਢ ਕੇ 2.5 ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਉਸ ਤੋਂ ਬਾਅਦ ਇਹਦੀ ਲੰਬਾਈ ਆਪਾਂ ਰੱਖਣੀ ਹੈ। ਲੰਬਾਈ ਆਪਾਂ 35.5 ਇਹਦੀ ਲੰਬਾਈ ਰੱਖਣੀ ਹੈ। 35.5 ਇਹਦੀ ਲੰਬਾਈ ਹੋ ਗਈ। ਤੇ 2 ਇੰਚ ਆਪਾਂ 2.25 ਉੱਪਰਲੀ ਸਾਈਡ ਤੇ ਰੱਖਾਂਗੇ, ਨਿਸ਼ਾਨ ਲਗਾਵਾਂਗੇ ਜਿਹੜਾ ਕਿ ਇਲਾਸਟਿਕ ਵਾਸਤੇ ਹੈ। ਤੇ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਲਾਂਗੇ। ਤਿੰਨੇ ਨਿਸ਼ਾਨ ਆਪਾਂ ਮਿਲਾ ਲਏ ਆ। ਕੰਨੀ ਵਾਲਾ ਪਾਸਾ ਆਪਾਂ ਇੱਧਰਲੀ ਸਾਈਡ ਤੇ ਕਰ ਲਿਆ ਤੇ ਆਪਾਂ ਕੰਨੀ ਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਵੀ ਆਪਾਂ ਕੰਨੀ ਵਿੱਚ ਨਹੀਂ ਰੱਖਣੀਗੀ। ਤੇ ਇਹਨਾਂ ਦੀ ਹਿੱਪ ਜਿਹੜੀ ਹੈਗੀ ਉਹ 22 ਇੰਚ ਹੈ ਤੇ ਆਪਾਂ 1.5 ਇੰਚ ਐਕਸਟਰਾ ਲਵਾਂਗੇ, 2 ਵੀ ਲੈ ਸਕਦੇ ਹਾਂ। ਆਪਾਂ 1.5 ਇੰਚ ਐਕਸਟਰਾ ਲੈ ਲਿਆ ਤੇ ਇੱਥੋਂ ਆਪਾਂ 10 ਇੰਚ ਦਾ ਨਿਸ਼ਾਨ ਲਗਾਵਾਂਗੇ ਇੱਕ। ਤੇ ਇਹਦੇ ਸਣੇ ਆਪਣਾ ਜਿਵੇਂ 12 ਇੰਚ ਹੋ ਗਿਆ ਤੇ ਆਪਾਂ 1 ਇੰਚ ਵਧਾ ਕੇ ਨਿਸ਼ਾਨ ਲਗਾਵਾਂਗੇ 13 ਇੰਚ ਤੇ, ਕਿਉਂਕਿ ਆਪਾਂ 1 ਇੰਚ ਦੀ ਕਾਟ ਇੱਥੋਂ ਮੂਹਰਲੀ ਸਾਈਡ ਤੋਂ ਵੀ ਪਾਵਾਂਗੇ। 13 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ 1 ਇੰਚ, ਇੱਕ 13 ਇੰਚ ਤੇ ਆਪਾਂ ਇਸ ਜਗ੍ਹਾ ਤੇ ਨਿਸ਼ਾਨ ਲਗਾਵਾਂਗੇ।
ਤੇ ਆਪਾਂ ਇਹਦਾ ਹੁਣ 12.5 ਆਪਾਂ ਰੱਖਿਆ ਸੀਗਾ ਤੇ 12.5 ਦਾ ਆਪਾਂ ਇਹ ਅੱਧ ਕਰ ਲੈਣਾ, 6.25। ਤੇ ਇੱਧਰੋਂ ਵੀ ਆਪਾਂ 12.5 ਰੱਖ ਲੈਣਾ ਕੰਨੀ ਨੂੰ ਛੱਡ ਕੇ, ਤੇ 12.5 ਦਾ ਅੱਧ ਆਪਾਂ ਕਰ ਲੈਣਾ 6.25। ਤੇ ਜਿਹੜੀ ਮੂਹਰੀ ਰੱਖਣੀ ਹੈ ਇਹਨਾਂ ਦੀ, ਉਹ ਆਪਾਂ ਰੱਖਣੀ ਹੈ 7 ਇੰਚ ਤੇ। ਤੇ ਆਪਾਂ 3.5 ਦਾ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਨਿਸ਼ਾਨ ਲਗਾ ਲਿਆ। ਤੇ ਹਿੱਪ ਕੋਲੋਂ ਆਪਾਂ 2 ਇੰਚ ਦਾ ਵੀ ਰੱਖ ਸਕਦੇ ਹਾਂ ਤੇ 2.5 ਇੰਚ ਦਾ ਵੀ ਰੱਖ ਸਕਦੇ ਹਾਂ। ਜੇ ਜ਼ਿਆਦਾ ਭਾਰੀ ਨਾਪ ਆ ਤਾਂ ਆਪਾਂ 2.5 ਇੰਚ ਦਾ ਰੱਖ ਲਾਂਗੇ। ਜਿਹੜੀ ਆਪਾਂ ਇੱਥੋਂ ਕਾਟ ਪਾਉਣੀ ਹੈ, ਉਹ ਆਪਾਂ ਬਿਲਕੁਲ ਇਸ ਤਰ੍ਹਾਂ ਲੇਦੀ ਲੇਦੀ ਜੀ ਇਸ ਤਰ੍ਹਾਂ ਪਾਉਣੀ ਹੈ। ਤੇ ਹੁਣ ਆਪਾਂ ਇਹਦੇ ਨਿਸ਼ਾਨਾਂ ਨੂੰ ਮਿਲਾ ਲੈਣਾ। ਜਿਹੜਾ ਆਪਣਾ ਹਿੱਪ ਦਾ ਨਿਸ਼ਾਨ ਹੈ, ਆਪਾਂ ਇੱਥੋਂ ਤੱਕ ਇਹਨੂੰ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ। ਇਧਰਲੀ ਸਾਈਡ ਨੂੰ ਵੀ ਆਪਾਂ ਇਸੇ ਤਰ੍ਹਾਂ ਰੱਖ ਕੇ ਨਿਸ਼ਾਨ ਲਗਾ ਲੈਣਾ। ਜੇ ਆਪਾਂ ਜ਼ਿਆਦਾ ਗੋਲਾਈ ਦੇਣੀ ਹੈ ਤਾਂ ਆਪਾਂ ਇਸ ਤਰੀਕੇ ਦੇ ਨਾਲ ਰੱਖ ਲੈਣਾ। ਜੇ ਆਪਾਂ ਗੋਲਾਈ ਘੱਟ ਦੇਣੀ ਹੈ ਤਾਂ ਫਿਰ ਇਹਨੂੰ ਜਿਹੜੀ ਆਹ ਚੀਜ਼ ਹੈ ਇਹ ਉੱਪਰ ਨੂੰ ਕਰਕੇ ਰੱਖ ਲੈਣੀ ਹੈ। ਇਹਨੂੰ ਇਸ ਹਿਸਾਬ ਨਾਲ ਰੱਖ ਲੈਣਾ ਆਪਾਂ। ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਕਰਦੇ ਹਾਂ cutting। ਜਿਹੜਾ ਆਪਾਂ ਆਹ ਵੱਧ ਰੱਖਿਆ ਸੀ, ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ। ਫਿਰ ਆਪਾਂ ਨੂੰ ਮੋੜਨ ਵੇਲੇ ਆਸਾਨੀ ਹੋ ਜਾਂਦੀ ਹੈ। ਜਿਹੜੀ ਆਹ ਚੀਜ਼ ਹੈ, ਇਹ ਕੰਨੀ ਤਾਂ ਆਪਾਂ ਉਤਾਰਨੀ ਉਤਾਰਨੀ ਹੈ, ਤੇ ਨਾਲ ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਗੋਲਾਈ ਜਿਹੀ ਦੇ ਦੇਣੀ ਹੈ, ਵੀ ਤਿੱਖੀ ਚੁੰਝ ਜਿਹੀ ਨਾ ਬਣੇ ਇਹ। ਕੰਨੀ ਨੂੰ ਆਪਾਂ ਲਾਹ ਦੇਣਾ ਸਾਰੀ ਨੂੰ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖਾਂਗੇ।
ਜਿਹੜਾ ਐਕਸਟਰਾ ਆਹ ਕੱਪੜਾ, ਇਹਨੂੰ ਆਪਾਂ ਲਾਹ ਵੀ ਸਕਦੇ ਹਾਂ। ਜੇ ਆਪਾਂ ਨਹੀਂ ਲਾਉਣਾ ਤੇ ਇਹਨੂੰ ਨਾਲ ਲੰਬਾ ਜੁੜਿਆ ਰਹਿਣ ਦੇਣਾ, ਕੁਛ ਕਿਸੇ ਵਰਤੋਂ ਵਿੱਚ ਲਿਆਉਣਾ ਤਾਂ ਆਪਾਂ ਉਵੇਂ ਵੀ ਰਹਿਣ ਦੇਣਾ। ਇਹ ਜਿਹੜਾ ਐਕਸਟਰਾ ਕੱਪੜਾ, ਇਹਨੂੰ ਆਪਾਂ ਚੱਕ ਲਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪੂਰਾ ਚੰਗੀ ਤਰ੍ਹਾਂ ਵਿਛਾ ਲੈਣਾ। ਤੇ ਆਪਾਂ ਇਹਨੂੰ ਕੰਨੀ ਨੂੰ ਛੱਡ ਕੇ ਬਾਕੀ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਉੱਪਰ ਰੱਖ ਲੈਣਾ ਇਸ ਤਰ੍ਹਾਂ। ਜਿਹੜੀ ਕਾਣ ਕੂਣ ਕੋਈ ਆਪਾਂ ਨੂੰ ਲੱਗਦੀ, ਉਹ ਆਪਾਂ ਸਾਈਡ ਤੇ ਕੱਢ ਲਾਂਗੇ। ਤੇ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਵਿਛਾ ਕੇ ਸਿਰਫ ਆਪਾਂ ਇੱਕ ਵਾਰੀ ਨਿਸ਼ਾਨ ਲਗਾਉਣੇ ਆ, ਬਾਕੀ ਆਪਾਂ ਕੁਛ ਬਹੁਤਾ ਨਹੀਂ ਕਰਨ ਦੀ ਲੋੜ ਆਪਾਂ ਨੂੰ। ਤੇ ਇਸ ਸਾਈਡ ਤੋਂ ਵੀ ਆਪਾਂ 2 ਇੰਚ ਰੱਖ ਸਕਦੇ ਹਾਂ ਤੇ ਆਪਾਂ 2.5 ਵੀ ਰੱਖ ਸਕਦੇ ਹਾਂ। ਇਹ ਆਪਣੀ ਆਪਦੀ ਇੱਛਾ ਹੁੰਦੀ ਹੈ, ਜੇ ਆਪਾਂ ਜ਼ਿਆਦਾ ਖੁੱਲ੍ਹਾ ਰੱਖਣਾ ਜਾਂ ਕੋਈ ਭਾਰਾ ਹੈ ਤੇ ਉਹਦੇ ਆਪਾਂ ਇਹ 2.25 ਰੱਖ ਲਾਂਗੇ ਆਪਾਂ। ਤੇ ਇਸ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਤੇ ਇੱਥੋਂ ਵੀ ਆਪਾਂ ਉਨੀ ਕੁ ਲੇਦੀ ਜੀ ਇਸ ਤਰ੍ਹਾਂ ਸਿੱਧੀ ਜਿਹੀ ਜਾਂਦੀ ਜਿਹੜੀ ਕਾਟ ਆ, ਉਹ ਪਾਉਣੀ ਹੈ। ਜੇ ਆਪਾਂ ਇਹ ਕਾਟ ਨੂੰ ਡੂੰਘਾਈ 'ਚ ਪਾ ਦਿਆਂਗੇ ਤੇ ਇਹਦੇ ਨਾਲ ਆਪਣੀ ਜਿਹੜੀ ਝੋਲੀ ਆ, ਉਹ ਖਿੱਚ ਜਿਹੀ ਮਾਰਨ ਲੱਗ ਜਾਂਦੀ ਹੈ। ਤੇ ਤੁਸੀਂ ਇਸ ਤਰ੍ਹਾਂ ਪਲਾਜੋ ਕੱਟ ਕੇ ਦੇਖਿਓ, ਤੁਹਾਨੂੰ ਬਹੁਤ ਹੀ ਵਧੀਆ ਫਿਟਿੰਗ ਆਊਗੀ। ਤੇ ਆਪਾਂ 2.5 ਇੰਚ ਇੱਥੋਂ ਬੈਕ ਸਾਈਡ ਤੋਂ ਜਿਹੜਾ ਇਸ ਤਰ੍ਹਾਂ ਲੈਣਾ ਹੈ, 2.5 ਇੰਚ ਐਕਸਟਰਾ ਲਵਾਂਗੇ। ਤੇ ਇਸ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਦੇ ਇੱਧਰਲੀ ਸਾਈਡ ਨੂੰ ਨਿਸ਼ਾਨ ਨਾਲ ਆਪਾਂ ਮਿਲਾ ਦੇਣਾ। ਇੱਧਰ ਕੋਰਨਰ ਤੇ ਆਪਾਂ ਮਿਲਾ ਲੈਣਾ ਇਸ ਤਰੀਕੇ ਦੇ ਨਾਲ। ਜਿਹੜੀ ਆਹ ਤਿੱਖੀ ਚੁੰਝ ਆਪਣੀ ਜਿਵੇਂ ਬਣ ਜਾਂਦਾ ਤਿੱਖੀ ਜਿਹੀ ਕੋਰਨਰ ਜਿਹਾ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਕਟਾਈ ਵੇਲੇ ਇਸ ਤਰ੍ਹਾਂ ਗੋਲਾਈ ਜਿਹੀ 'ਚ ਐਂ ਕੱਟ ਦੇਣਾ। ਫਿਰ ਆਪਾਂ ਨੂੰ ਜਦੋਂ ਆਪਾਂ ਲਾਸਟਿਕ ਪਾਉਣੇ ਆ ਤੇ ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਪੈ ਜਾਂਦੀ ਹੈ, ਵਲ ਨਹੀਂ ਪੈਂਦੇ। ਤੇ ਹੁਣ ਇਸ ਤੇ ਜਿਹੜਾ ਆਪਣਾ ਆਹ ਸ਼ੇਪ ਦੇਣ ਵਾਲਾ ਫੱਟਾ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਫੱਟੇ ਨੂੰ, ਸ਼ੇਪਰ ਨੂੰ, ਤੇ ਇਹਨੂੰ ਆਪਾਂ ਇੰਨਾ ਕੁ ਜਿਹੜਾ ਇੱਧਰੋਂ ਛੱਡ ਦੇਣਾ ਤੇ ਬਾਕੀ ਆਪਾਂ ਕਟਿੰਗ ਸਾਰੀ ਉਸੇ ਤਰ੍ਹਾਂ ਹੀ ਕਰ ਦੇਣੀ ਹੈ।
ਕੰਨੀ ਨੂੰ ਆਪਾਂ ਲਾਹ ਦਿਆਂਗੇ। ਇਸ ਤਰੀਕੇ ਨਾਲ ਇਹ ਆਪਾਂ cutting ਕਰ ਦੇਣੀ ਹੈ। ਤੇ ਹੋ ਗਈ ਆਪਣੀ ਜੀ ਪੈਂਟ ਪਲਾਜ਼ੋ ਦੀ cutting. ਤੇ ਹੁਣ ਆਪਾਂ ਜਿਹੜੀ ਮੂਹਰਲੀ ਝੋਲੀ ਤੇ ਹੈ, ਇਹ ਵੀ ਆਪਾਂ ਥੋੜ੍ਹੀ ਜਿਹੀ ਕਾਟ ਪਾ ਸਕਦੇ ਹਾਂ। ਜੇ ਆਪਣਾ ਕਈ ਵਾਰੀ ਜਿਨ੍ਹਾਂ ਦੇ ਪੇਟ ਹੁੰਦੇ ਆ ਤੇ ਉਹਨਾਂ ਤੋਂ ਫਿਰ ਬਹੁਤੀ ਉੱਪਰ ਨਹੀਂ ਚੜ੍ਹਾਇਆ ਜਾਂਦਾ, ਤੇ ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਜਿਹੜਾ ਮੂਹਰਲਾ ਪੱਲਾ ਇਕੱਲਾ ਆਹ, ਤੇ ਇਕੱਲੇ ਮੂਹਰਲੇ ਪੱਲੇ ਨੂੰ ਇਹਨੂੰ ਆਪਾਂ ਇਸ ਤਰ੍ਹਾਂ ਡਾਊਨ ਕਰ ਸਕਦੇ ਹਾਂ। 1 ਇੰਚ ਤੀਕਰ ਵੀ, 1.5 ਇੰਚ ਤੀਕਰ ਵੀ ਇਹਨੂੰ ਆਪਾਂ ਇਸ ਤਰ੍ਹਾਂ ਡਾਊਨ ਕਰ ਸਕਦੇ ਹਾਂ, ਕਿਉਂਕਿ ਫਿਰ ਜਦੋਂ ਇਹ ਆਪਣੇ ਪੇਟ ਜਿਨ੍ਹਾਂ ਦੇ ਭਾਰਾ ਹੁੰਦਾ ਤੇ ਉਹਦੇ ਉੱਪਰ ਨਹੀਂ ਚੜ੍ਹਾਇਆ ਜਾਂਦਾ ਗਾ, ਫਿਰ ਇਹ ਝੋਲੀ ਇਸ ਤਰ੍ਹਾਂ ਪੂਰੀ ਪ੍ਰੋਪਰ ਫਿਟਿੰਗ ਆ ਜਾਂਦੀ ਹੈ ਆਪਣੀ। ਤੇ ਜੇਕਰ ਇਹਦੀ ਜ਼ਿਆਦਾ ਫਿਟਿੰਗ, ਉੱਪਰੋਂ ਫਿਟਿੰਗ ਕਰਨੀ ਹੋਵੇ ਤੇ ਇੱਥੇ ਆਪਾਂ ਇਹਦੇ ਇੱਕ ਪਲੇਟ ਵੀ ਡਾਲ ਸਕਦੇ ਹਾਂ। ਇਸ ਤਰ੍ਹਾਂ ਪਲੇਟ ਪਾ ਕੇ ਇਹਦੇ ਨਾਲ ਫਿਟਿੰਗ ਪੂਰੀ ਪ੍ਰੋਪਰ ਆ ਜਾਂਦੀ ਹੈ। ਤੇ ਓਕੇ ਜੀ, ਧੰਨਵਾਦ। ਤੇ ਇਸ ਤਰ੍ਹਾਂ ਤੁਸੀਂ ਪਲਾਜ਼ੋ ਕੱਟੋਗੇ ਤਾਂ ਇਹਦੀ ਕਿਸੇ ਵੀ ਪਾਸੋਂ ਖਿੱਚ ਨਹੀਂ ਪਊਗੀ। ਧੰਨਵਾਦ ਜੀ।